ਅਸੀਂ ਨੇ ਕਿਹਾ ਵੀ ਖਾ ਪੀ ਲਿਆ ਕੁਛ, ਕਹਿੰਦਾ ਨਾ, ਬਸ ਪਾਣੀ ਨਾਲ ਹੀ ਬਿਸਕੁਟ ਜੇ ਮਿਲੇ ਨੇ ਸੁੱਕੇ।
ਅੱਛਾ ਜੀ।
ਭੁੱਖੇ ਤੇ ਹੈ ਹੀ ਨੇ ਜੀ ਉੱਥੇ ਬਸ।
ਤਰੀਕ ਨੂੰ ਜਦੋਂ ਉੱਥੇ ਧਮਾਕਾ ਹੋਇਆ, ਜਿਹੜਾ ਧਮਾਕਾ ਹੋਇਆ ਬਿਲਕੁਲ ਉਹਦੇ ਘਰ ਤੋਂ 1.5 ਕਿਲੋਮੀਟਰ ਦੂਰ ਹੋਇਆ।
ਮੈਸੇਜ ਉਹਨਾਂ ਨੇ ਕਿਹਾ ਵੀ ਅਸੀਂ ਇੱਥੋਂ ਨਿਕਲਣ ਲੱਗੇ ਹਾਂ, ਵੀ ਬਹੁਤ ਵੀ ਖਤਰਾ ਵੱਧ ਗਿਆ ਹੈ।
ਕੀ ਨਾਮ ਕੀ ਹੈ ਜੀ ਤੁਹਾਡਾ ਜੀ?
ਚਰਨਜੀਤ ਜੀ।
ਅੱਛਾ, ਕੀ ਨਾਮ ਬੇਟੇ ਦਾ, ਕੀ ਨਾਮ ਤੁਹਾਡਾ ਜੀ?
ਮਨਦੀਪ ਸਿੰਘ ਜੀ।
ਕਦੋਂ ਦਾ ਗਿਆ ਹੋਇਆ ਬਾਹਰ?
4 ਮਹੀਨੇ ਹੋ ਗਏ ਜੀ।
ਅੱਛਾ, ਹੁਣ ਤੁਹਾਡੀ ਗੱਲਬਾਤ ਹੋਈ ਕੋਈ?
ਬਸ ਐਂ ਹੋ ਰਹੀ ਹੈ ਜੀ, ਮੈਸੇਜ ਹੀ ਕਰਦਾ, ਗੱਲਬਾਤ ਹੁਣ ਤਾਂ ਹੋ ਰਹੀ ਨਹੀਂ। ਕੱਲ੍ਹ ਹੋਈ ਤੀ ਹਲਕੀ ਜਿਹੀ, ਬਸ ਥੋੜ੍ਹੀ ਜਿਹੀ ਦੋ ਗੱਲਾਂ ਕਰੀਆਂ ਜੀ, ਮੁੜ ਕੇ ਗੱਲ ਨਹੀਂ ਕਰੀ ਜੀ।
ਕੀ ਕਿਹਾ ਫਿਰ ਉਹਨਾਂ ਨੇ?
ਬਸ ਕਹਿ ਰਿਹਾ ਟੈਨਸ਼ਨ ਨਾ ਲਓ, ਮੈਂ ਟੈਨਸ਼ਨ ਨਾ ਲਓ। ਬਸ ਉਹ ਸਾਨੂੰ ਕਹੀ ਜਾਂਦਾ, ਅਸੀਂ ਉਹਨੂੰ ਕਹੀ ਜਾਂਦੇ ਵੀ ਤੂੰ ਨਾ ਟੈਨਸ਼ਨ ਲੈ ਜੀ।
ਅੱਛਾ ਜੀ।
ਬਸ ਅਸੀਂ ਨੇ ਕਿਹਾ ਵੀ ਖਾ ਪੀ ਲਿਆ ਕੁਛ, ਕਹਿੰਦਾ ਨਾ, ਬਸ ਪਾਣੀ ਨਾਲ ਹੀ ਬਿਸਕੁਟ ਜੇ ਮਿਲੇ ਨੇ ਸੁੱਕੇ।
ਅੱਛਾ ਜੀ।
ਭੁੱਖੇ ਤੇ ਹੈ ਹੀ ਨੇ ਜੀ ਉੱਥੇ ਬਸ। ਕਿਹੜਾ ਖਾਣੇ ਨੂੰ ਤਾਂ ਕਿਤੇ ਇੰਨਾ ਮਿਲਦਾ ਨਹੀਂ, ਕਿਹੜਾ ਲੰਗਰ ਲੱਗ ਰਹੇ ਨੇ ਜੀ।
ਅੱਛਾ।
ਬਸ ਨਾ ਕੋਈ ਕੱਪੜਾ ਨਾ ਲੀੜਾ, ਕੁਛ ਨਹੀਂ ਚੱਕ ਕੇ ਲੈ ਕੇ ਗਏ ਜੀ, ਐਵੇਂ ਹੀ ਨੇ ਬਸ।
ਕਦੋਂ ਦਾ ਗਿਆ ਹੋਇਆ ਉਹ?
4 ਮਹੀਨੇ ਹੋ ਗਏ ਜੀ।
4 ਮਹੀਨੇ ਹੋ ਗਏ।
ਹਾਂਜੀ, 4 ਮਹੀਨੇ ਹੋ ਗਏ ਗਏ ਨੂੰ।
ਤੇ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਜਿਹੜਾ, ਉਹ ਕੁਛ ਲੈ ਕੇ ਨਹੀਂ ਤੁਰੇ ਨਾਲ?
ਕੁਛ ਨਹੀਂ, ਬਸ ਉਹ ਤਾਂ ਹਾਂਜੀ, ਛੱਡ ਕੇ ਤੁਰ ਗਏ।
ਸਾਰਾ ਛੱਡ ਕੇ ਤੁਰ ਪਏ ਉੱਥੇ ਹੀ?
ਪਿੱਠੂ ਬੈਗ ਜਿਹਾ ਛੋਟਾ ਜਿਹਾ, ਬਸ ਉਹ ਤਾਂ ਆਪਦੇ ਕਾਗਜ਼ ਪੱਤਰ ਹੀ ਚੱਕੇ ਨੇ ਜੀ ਉਹਨਾਂ ਨੇ ਤਾਂ।
ਕਿੰਨਾ ਕੁ ਸਮਾਨ ਸੀਗਾ ਜੀ ਉਹਦੇ ਕੋਲ ਉਸ ਟਾਈਮ?
ਸਮਾਨ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਬਾਹਰ ਬੜੀ ਸਾਰੀ ਟੈਚੀ ਵੀ ਲੈ ਕੇ ਗਿਆ ਸੀ, ਕੱਪੜਾ ਲੀੜਾ ਹੋਰ ਵੀ ਉੱਥੇ ਉਹਨੇ ਕੱਪੜੇ ਲਏ ਨੇ ਜੀ ਬਹੁਤ।
ਠੀਕ ਹੈ।
ਵੀ ਬਾਕੀ ਕੁਛ ਨਹੀਂ ਚੱਕ ਕੇ ਤੁਰਿਆ, ਕਹਿੰਦਾ ਵੀ ਅਸੀਂ ਤਾਂ ਆਪਦੀ ਜਾਨ ਤੇ ਕਾਗਜ਼ ਚੱਕੇ ਨੇ।
ਤੁਹਾਨੂੰ ਕੀ ਹੁਣ ਚਿੰਤਾ ਹੋ ਰਹੀ ਹੈ ਕਿੱਦਾਂ?
ਮੈਂ ਕਹਿੰਦੀ ਜੀ ਬਸ ਪੁੱਛੋ ਨਾ, ਬਸ ਕੁਛ ਦੱਸ ਨਹੀਂ ਸਕਦੇ ਅਸੀਂ ਵੀ ਤੁਹਾਨੂੰ ਕੀ ਦੱਸੀਏ ਜੀ।
ਕਿੱਥੇ ਪਹੁੰਚੇ, ਕਿੱਥੇ ਨੇ ਜੀ? ਕੁਛ ਲਾਸਟ ਗੱਲ ਕਦ ਹੋਈ ਹੈ ਤੁਹਾਡੀ ਉਹਨਾਂ ਨਾਲ?
ਸਾਡੀ ਤਾਂ ਲਾਸਟ ਗੱਲ ਕੱਲ੍ਹ 10-11 ਕੁ ਵਜੇ ਹੋਈ ਤੀ ਹਲਕੀ ਜਿਹੀ, ਬਸ ਐਂ ਕਹਿ ਰਹੇ ਸੀ ਵੀ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਵੀ ਮੈਂ ਪਹੁੰਚ ਜਾਂਦਾ ਗਾ, ਪਹੁੰਚ ਜੂਗਾ।
ਕਿੱਥੇ ਪਹੁੰਚਿਆ ਹੋਇਆ ਜੀ ਹੁਣ?
ਪੋਲੈਂਡ ਦੇ ਉਹ ਬਾਰਡਰ ਤੇ ਕਹਿ ਰਹੇ ਸੀ ਜੀ ਵੀ ਪਹੁੰਚ ਗਿਆ ਮੈਂ।
ਕਿੰਨੇ ਕੁ ਸਟੂਡੈਂਟ ਹੈ ਜੀ ਨਾਲ ਉਹਨਾਂ ਦੇ?
ਕਾਫੀ ਨੇ ਜੀ, ਐ ਤਾਂ ਵੀ ਜਿਹੜਾ ਉਹਨਾਂ ਦਾ ਗਰੁੱਪ ਸੀ ਉਹ ਤਾਂ 6-7 ਜਾਣੇ ਦੱਸ ਰਹੇ ਤੇ ਬਾਕੀ ਜਿਵੇਂ ਹੁਣ ਸੜਕ ਤੇ ਤੁਰੇ ਜਾ ਰਹੇ ਨੇ ਜੀ, ਬਹੁਤ ਜਾਣੇ ਨੇ ਜੀ ਉਹ ਤਾਂ।
ਅੱਛਾ, ਪੈਦਲ ਹੀ ਚੱਲ ਰਹੇ?
ਪੈਦਲ ਹੀ ਜਾ ਰਹੇ ਤੇ ਵੀ ਬਸ ਕਹਿੰਦਾ
ਪੋਲੈਂਡ ਅੱਗੇ ਉਹਨਾਂ ਨੂੰ ਐਂਟਰੀ ਮਿਲ ਰਹੀ ਹੈ ਜੀ ਹੁਣ ਕਿ ਨਹੀਂ, ਕਿ ਉੱਥੇ ਰੁਕੇ ਹੋਏ ਨੇ ਉਹ?
ਨਹੀਂ, ਉੱਥੇ ਹੀ ਰੁਕੇ ਨੇ ਬਸ। ਸਾਨੂੰ ਤਾਂ ਕੱਲ੍ਹ ਵੀ ਲਾਈਨ 'ਚ ਲੱਗਿਆ ਹੋਇਆ ਸੀ, ਅੱਜ ਵੀ। ਬਸ ਅੱਜ ਤਾਂ ਦੂਸਰੇ ਮੁੰਡੇ ਨੇ ਮੈਸੇਜ ਕਰਿਆ ਵੀ ਲਾਈਨ 'ਚ ਲੱਗੇ ਹੋਏ ਨੇ, ਕੋਈ ਗੱਲ ਨਹੀਂ, ਵੀ ਟੈਨਸ਼ਨ ਨਹੀਂ ਲੈਣੀ। ਹੁਣ ਜਿੰਨਾ ਤੱਕ ਬੱਚੇ ਨਾਲ ਆਪ ਨਾ ਗੱਲ ਕਰੀਏ ਜੀ ਜਾਂ ਵੀਡੀਓ ਕਾਲ ਨਾ ਹੋਵੇ, ਵੀ ਕਿੱਥੇ ਅੰਦਰ ਮਾਂ-ਬਾਪ ਦੇ ਅੰਦਰ ਠੰਡ ਥੋੜ੍ਹਾ ਪੈਂਦੀ ਹੈ ਜੀ।
ਤੁਸੀਂ ਕੋਈ ਉੱਥੇ ਪ੍ਰਸ਼ਾਸਨ ਨੂੰ ਕੋਈ ਮੋਹਾਲੀ, ਡੀਸੀ ਮੋਹਾਲੀ ਵੱਲੋਂ ਇੱਕ ਨੰਬਰ ਜਾਰੀ ਕੀਤਾ ਜੀ, ਕੋਈ ਗੱਲਬਾਤ ਕੀਤੀ ਹੈ?
ਨਾ ਜੀ, ਮੈਨੂੰ ਤਾਂ ਨਹੀਂ ਕਰੀ, ਬੇਟੇ ਨੇ ਕਰੀ ਹੋਣੀ ਜੀ।
ਕਾਲ ਕਰੀ ਸੀ ਜਾਂ by message, only by message ਆ ਰਹੇ ਨੇ ਉਹਨਾਂ ਦੇ, ਬਸ ਥ੍ਰੀ ਵਰਡਸ ਲਿਖੇ, "I'm okay", ਬਸ ਮੈਂ ਠੀਕ ਹਾਂ, ਹੋਰ ਕੁਛ ਫਾਲਤੂ ਨਹੀਂ। ਨੈਟ ਆਫ ਹੈ ਔਰ ਬੈਟਰੀ ਵਗੈਰਾ ਵੀ ਤੁਹਾਨੂੰ ਪਤਾ ਵੀ ਇਹੋ ਜਿਹੀ ਕੰਡੀਸ਼ਨ 'ਚ ਹੁਣ ਤਾਂ ਐਮਰਜੈਂਸੀ ਬਿਲਕੁਲ ਕੰਮ ਦੀ ਤਾਂ ਬਿਲਕੁਲ ਗੱਲ ਨਹੀਂ ਹੋਈ ਹੈ।
ਅੱਛਾ।
ਹਾਂਜੀ, ਬਹੁਤ ਪਰੇਸ਼ਾਨ, ਮਤਲਬ ਅੱਜ ਜ਼ਿਆਦਾ ਟੈਨਸ਼ਨ ਹੋ ਰਹੀ ਵੀ ਬਿਲਕੁਲ ਗੱਲ ਨਹੀਂ ਹੋਈ।
ਅੱਜ ਗੱਲ ਨਹੀਂ ਹੋਈ ਸਵੇਰ ਦੀ ਕੋਈ। ਤੇ ਜਦੋਂ ਤੁਹਾਡੀ ਲਾਸਟ ਗੱਲ ਹੋਈ, ਉਹਨਾਂ ਨੇ ਕੀ ਕਿਹਾ ਸੀ ਉਸ ਟਾਈਮ?
ਬਸ ਮਤਲਬ ਇਹ ਕਹਿ ਰਹੇ ਨੇ ਵੀ ਅਸੀਂ ਬਾਰਡਰ ਤੇ ਫਸੇ ਹੋਏ ਹਾਂ।
ਅੱਛਾ ਜੀ, ਕਿਹੜੇ ਵਾਲੇ ਬਾਰਡਰ ਤੇ ਨੇ?
ਆ ਪੋਲੈਂਡ ਬਾਰਡਰ ਤੇ ਕਹਿ ਰਹੇ ਨੇ।
ਅੱਛਾ ਜੀ।
ਅੱਗੇ ਪਤਾ ਨਹੀਂ ਕੰਡੀਸ਼ਨ ਕਿੱਦਾਂ ਦੀ ਉਹਨਾਂ ਦੀ।
ਤੇ ਰੋਟੀ ਪਾਣੀ ਦਾ ਕੁਛ ਇੱਦਾਂ ਦੀ ਗੱਲਬਾਤ ਹੋਈ, ਖਾਣ ਪੀਣ ਦੀ ਕੁਛ ਉਹਨਾਂ ਨੂੰ?
ਕੁਛ ਇੱਦਾਂ ਬਸ ਬਿਸਕਿਟ, ਚਾਹ ਵਗੈਰਾ ਇੱਦਾਂ ਦਾ ਕਹਿ ਰਹੇ ਨੇ, ਹੋਰ ਤਾਂ ਕੁਛ ਉਹਨਾਂ ਨੂੰ ਮਤਲਬ ਪੈਦਲ ਹੀ ਚੱਲ ਰਹੇ ਨੇ, ਕੋਈ ਕੰਡੀਸ਼ਨ ਤੁਹਾਨੂੰ ਪਤਾ ਹੁਣ ਬਿਸਕਿਟ ਚਾਹ 'ਤੇ ਬੰਦਾ ਕਦੋਂ ਤੱਕ ਹੋ ਸਕਦਾ ਹੈ।
ਕਿੰਨੀ ਦੂਰ ਤੋਂ ਚੱਲ ਕੇ ਆਏ ਨੇ ਪੈਦਲ ਜੀ ਉਹ?
35-40 ਕਿਲੋਮੀਟਰ।
35, 35, ਕਿਉਂਕਿ ਉਹ ਜਦੋਂ ਸੈਕਿੰਡ ਡੇ ਸੀ ਅਟੈਕ ਹੋਇਆ, ਉਸ ਤੋਂ ਪੈਦਲ ਹੀ ਚੱਲੇ ਨੇ ਉਹ। ਤੁਸੀਂ ਲਗਾ ਸਕਦੇ ਹੋ ਕੱਲ੍ਹ ਤੱਕ ਉਹ ਉਸ ਦਿਨ ਦੇ ਪੈਦਲ ਹੀ ਆ ਰਹੇ ਨੇ। 25 ਸੀ ਜਦੋਂ 25 ਤਰੀਕ ਦੇ ਉਹ ਨਿਕਲੇ ਨੇ, ਅੱਜ 28 ਹੋ ਗਈ ਹੈ। ਦੇਖ ਲਓ ਤੁਸੀਂ ਵੀ 2-3 ਦਿਨ ਤਾਂ ਉਹ ਲਗਾਤਾਰ ਤੁਰਦੇ ਹੀ ਆ ਰਹੇ ਨੇ। ਉਸ ਤੋਂ ਕੀਵ 'ਚ ਸੀ।
ਹੈ ਕਿੱਥੇ ਸੀ ਉੱਥੇ ਯੂਕਰੇਨ? ਕੀਵ 'ਚ ਸੀਗੇ।
ਹਾਂਜੀ।
ਕੋਈ ਇੱਦਾਂ ਦੱਸਿਆ ਕਿ ਉਹਨਾਂ ਦੇ ਲਾਗੇ ਛਾਗੇ ਕੋਈ ਧਮਾਕਾ ਹੋਇਆ ਜਾਂ ਕੁਛ ਉਹਨਾਂ ਨੂੰ ਪਤਾ?
ਹਾਂਜੀ, ਉਹ ਕਹਿੰਦੇ ਜਦੋਂ ਸਾਨੂੰ ਵੀ ਫਸਟ ਡੇ ਤਾਂ ਚਲੋ ਨਾਰਮਲ ਹੁੰਦਾ ਵੀ ਚਲੋ ਹੋਰ ਵੀ ਸਿਟੀਜ਼ਨ ਨੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੋਈ ਵੀ ਚਲੋ ਜਦੋਂ ਉਹਨਾਂ ਨੂੰ ਕੋਈ ਖਤਰਾ ਨਹੀਂ ਵੀ ਸਾਨੂੰ। ਨੈਕਸਟ ਡੇ ਜਦੋਂ ਉਹ ਕਹਿ ਰਹੇ ਵੀ ਸਭ ਤੋਂ ਜਿੱਥੇ ਉਹ ਰਾਸ਼ਨ ਪਾਣੀ ਆਪਣਾ ਲੈਣ ਜਾਂਦੇ ਸੀ ਵੀ 2 ਕੁ ਕਿਲੋਮੀਟਰ ਤੱਕ ਉਹਨਾਂ ਨੂੰ ਅਟੈਕ ਦੀ ਜਿਵੇਂ ਉਸ ਦਿਨ ਕਹਿ ਰਹੇ ਵੀ ਸਵੇਰੇ ਹੋਇਆ, ਫਿਰ ਉਹਨਾਂ ਨੂੰ ਫੀਲ ਹੋਇਆ ਵੀ ਹਾਂ ਇੱਥੇ ਨੇੜੇ ਤੇੜੇ ਸਾਡੇ 'ਤੇ ਖਤਰਾ ਹੈ ਸਾਨੂੰ। ਫਿਰ ਉੱਥੇ ਤੋਂ ਉਹਨਾਂ ਨੇ ਨਿਕਲਣ ਦੀ ਕੋਸ਼ਿਸ਼ ਕਰੀ ਹੈ। ਉਸ ਟਾਈਮ ਉਹਨਾਂ ਦਾ ਥੋੜ੍ਹਾ ਜਿਹਾ ਕੁ ਹਲਕਾ ਬਾਈ ਮੈਸੇਜ ਉਹਨਾਂ ਨੇ ਕਿਹਾ ਵੀ ਅਸੀਂ ਇੱਥੋਂ ਨਿਕਲਣ ਲੱਗੇ ਹਾਂ, ਵੀ ਬਹੁਤ ਵੀ ਖਤਰਾ ਵੱਧ ਗਿਆ।
ਖਤਰਾ ਵੱਧ ਗਿਆ ਹੁਣ।
ਹਾਂਜੀ।
ਇਹੀ ਗੱਲ ਹੋਈ ਸੀ ਲਾਸਟ।
ਬਸ ਇੰਨੀ ਕੁ ਗੱਲ ਹੋਈ ਸੀ। ਉਸ ਦਿਨ ਦੀ ਸਾਨੂੰ ਬਹੁਤ ਟੈਨਸ਼ਨ। ਉਸ ਤੋਂ ਬਾਅਦ ਵੀ ਬਾਈ ਮੈਸੇਜ ਗੱਲ ਹੋ ਰਹੀ ਹੈ, ਨਾ ਅਸੀਂ ਉਹਨਾਂ ਨੂੰ ਦੇਖਿਆ ਵੀ ਕਿੱਦਾਂ ਨੇ, ਬਸ ਹਲਕਾ ਵੋਇਸ ਕਾਲ ਕਰ ਦਿੰਦੇ ਨੇ। ਇਸ 'ਤੇ ਸਾਨੂੰ ਫਿਰ ਵੀ ਅੱਜ ਕੱਲ੍ਹ ਦੀ ਤਾਂ ਬਿਲਕੁਲ ਹੁਣ।
ਚਲੋ ਉਮੀਦ ਤਾਂ ਬਣੀ ਹੋਈ ਹੈ ਹਲੇ ਗੱਲ ਹੋ ਰਹੀ ਤੁਹਾਡੀ, ਹੈ ਨਾ ਜੀ?
ਹਾਂਜੀ, ਇਹ ਸਾਨੂੰ ਥੋੜ੍ਹਾ ਇਹ ਹੋ ਜਾਂਦਾ ਵੀ ਚਲੋ ਉਹ ਥੋੜ੍ਹਾ ਗੱਲ ਕਰਦੇ ਨੇ ਸਾਡੇ ਦਿਲ ਨੂੰ, ਤਾਂ ਵੀ ਫਿਰ ਵੀ ਟੈਨਸ਼ਨ 'ਚ ਤਾਂ ਹੈਗੇ ਆ ਵੀ ਅੱਗੇ ਕੰਡੀਸ਼ਨ ਕਿੱਦਾਂ ਦੀ ਉਹਨਾਂ ਦੀ।
ਹੁਣ ਜਦੋਂ ਤੁਹਾਨੂੰ ਪਤਾ ਲੱਗਿਆ ਖਾਲਸਾ ਏਡ ਵਾਲੇ ਇੱਥੇ ਪਹੁੰਚ ਗਏ ਤਾਂ ਕੁਝ ਤੁਹਾਨੂੰ ਤਸੱਲੀ ਕੁਛ
ਕੁਝ ਰਾਹਤ ਮਿਲੀ ਹੈ, ਕੁਝ ਮਹਿਸੂਸ ਹੋਇਆ?
ਹਾਂਜੀ, ਇਹ ਵੀ ਹੈ ਸਾਨੂੰ ਥੋੜ੍ਹਾ ਟੈਨਸ਼ਨ ਫਰੀ ਹੋ ਕੇ ਵੀ ਚਲੋ ਇਹ ਵੀ ਸਾਡੇ ਮੈਂਬਰ ਥੋੜ੍ਹਾ ਠੀਕ ਨੇ ਵੀ ਹਾਂ ਸਾਡੇ ਨਾਲ ਥੋੜ੍ਹੀ ਗੱਲ ਹੋ ਰਹੀ ਹੈ। ਚਲੋ ਆਪਣੀ ਜਿਹੜੇ ਇੱਧਰ ਦੀ ਜਿਹੜੇ ਤੁਸੀਂ ਗਰੁੱਪ ਬਾਰੇ ਗੱਲ ਕਰ ਰਹੇ ਹੋ ਵੀ ਉਹ ਥੋੜ੍ਹਾ ਹੈਲਪਫੁਲ ਕਰ ਰਹੇ ਨੇ। ਸਾਨੂੰ ਇਹ ਵੀ ਉਮੀਦ ਹੈ ਵੀ ਅੱਗੇ ਸਾਡੇ ਉਹਨਾਂ ਨੂੰ ਸਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼।
ਰੋਟੀ।
ਵਗੈਰਾ ਕੀਤਾ ਕਿਸੇ ਨੂੰ ਹੁਣ ਤੱਕ?
ਬਿਲਕੁਲ ਜੀ, ਜਦੋਂ ਡੇ 1 ਤੋਂ ਹੀ, ਜਦੋਂ ਸਭ ਤੋਂ ਪਹਿਲਾਂ ਕੀ ਹੋਇਆ, ਉਹਨੂੰ ਮੈਂ ਪਿਛਲੇ ਕਈ ਦਿਨਾਂ ਤੋਂ ਕਹਿ ਰਿਹਾ ਸੀਗਾ ਵੀ ਤੂੰ ਮੂਵ ਕਰ ਲੈ, ਮੂਵ ਕਰ ਲੈ। ਉਹ ਕਹਿ ਰਿਹਾ ਕੋਈ ਇੱਦਾਂ ਦੀ ਹਲੇ ਉੱਥੇ ਗੱਲਬਾਤ ਹੈ ਨਹੀਂ। ਤਾਂ ਫਰਾਈਡੇ ਨੂੰ 25 ਤਰੀਕ ਨੂੰ ਜਦੋਂ ਉੱਥੇ ਧਮਾਕਾ ਹੋਇਆ, ਜਿਹੜਾ ਧਮਾਕਾ ਹੋਇਆ ਬਿਲਕੁਲ ਉਹਦੇ ਘਰ ਤੋਂ 1.5 ਕਿਲੋਮੀਟਰ ਦੂਰ ਹੋਇਆ, ਜਿੱਥੇ ਉਹ ਰਾਸ਼ਨ ਵਗੈਰਾ ਲੈਣ ਆਉਂਦੇ ਸੀ ਮਾਲ 'ਤੇ। ਠੀਕ ਹੈ ਜੀ। ਅਤੇ ਉਸ ਟਾਈਮ ਉਹਨਾਂ ਨੂੰ ਲੱਗਿਆ ਵੀ ਹੁਣ ਸਾਨੂੰ ਇੱਥੇ ਖਤਰਾ, ਫਿਰ ਉਸ ਟਾਈਮ ਉਹ ਉੱਥੋਂ ਸਾਰਾ ਆਪਣਾ ਸਮਾਨ ਛੱਡ ਕੇ ਭੱਜੇ ਨੇ। ਠੀਕ ਹੈ ਜੀ। ਫਿਰ ਉਹਨਾਂ ਨੇ ਆਪਣਾ ਮੈਟਰੋ ਪਹਿਲਾਂ ਉੱਥੋਂ ਫਿਰ 10-15 ਕਿਲੋਮੀਟਰ ਪੈਦਲ ਆਏ, ਫਿਰ ਉਹਨਾਂ ਨੂੰ ਟ੍ਰੇਨ ਮਿਲ ਗਈ। ਟ੍ਰੇਨ ਦੇ ਥਰੂ ਫਿਰ ਉਹ ਲਵੀਵ ਤੱਕ ਆਏ। ਲਵੀਵ ਬਾਰਡਰ 'ਤੇ ਪੈ ਜਾਂਦਾ ਜੀ ਆਪਣਾ, ਪੋਲੈਂਡ ਦੇ ਬਾਰਡਰ 'ਤੇ। ਅਤੇ ਉਸ ਤੋਂ ਬਾਅਦ ਫਿਰ ਲਵੀਵ ਤੋਂ ਉਹ ਅੱਗੇ ਪੂਰਾ 60-70 ਕਿਲੋਮੀਟਰ ਪੈਦਲ ਦਾ ਰਸਤਾ ਸੀਗਾ ਜਿਹੜਾ ਉਹਨਾਂ ਨੇ ਤੈਅ ਕੀਤਾ। ਮਤਲਬ ਇਹ ਰਸਤਾ ਆਪਾਂ ਕਹਿ ਸਕਦੇ ਹਾਂ ਵੀ ਉਹ ਚਲੋ ਉਹਨਾਂ ਦਾ ਗਰੁੱਪ ਸੀਗਾ, ਰਸ਼ ਬਹੁਤ ਸੀਗਾ, ਟਰੈਫਿਕ ਬਹੁਤ ਸੀਗਾ ਉਸ ਰਸਤੇ 'ਤੇ, ਕਿਉਂਕਿ ਸਾਰੇ ਲੋਕ ਜਿਹੜੇ ਯੂਕਰੇਨ ਦੇ ਸੀਗੇ ਜਾਂ ਫਿਰ ਹੋਰ ਸਟੂਡੈਂਟ ਸੀਗੇ, ਸਾਰੇ ਬਾਰਡਰ ਵੱਲ ਭੱਜ ਰਹੇ ਸੀਗੇ। ਤਾਂ ਉਹਨਾਂ ਨੂੰ 2 ਦਿਨ ਦੇ ਵਿੱਚ ਉਹ ਉੱਥੇ ਬਾਰਡਰ 'ਤੇ ਪਹੁੰਚੇ ਨੇਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਉੱਥੇ ਪਹੁੰਚ ਕੇ ਕਿਹਾ ਵੀ ਅਸੀਂ ਸੇਫ ਆਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਵੀ ਅਸੀਂ ਡੇਂਜਰ ਜ਼ੋਨ 'ਚੋਂ ਵਾਪਸ ਬਾਹਰ ਆ ਗਏ ਹਾਂ।
ਤੇ ਉਸ ਤੋਂ ਇਲਾਵਾ ਫਿਰ ਜਿਹੜੇ ਵੀ ਆਪਾਂ ਨੇ ਗਵਰਨਮੈਂਟ ਵੱਲੋਂ, ਕਿਸੇ ਵੀ ਗਵਰਨਮੈਂਟ ਵੱਲੋਂ, ਆਪਣੇ ਪੰਜਾਬ ਗਵਰਨਮੈਂਟ ਆ ਜਾਂ ਸੈਂਟਰ ਗਵਰਨਮੈਂਟ ਆ, ਜੋ ਵੀ ਕੋਈ ਵੀ ਨੰਬਰ ਜਾਰੀ ਹੋਏ ਨੇ, ਉਹਨਾਂ 'ਤੇ ਮੈਂ ਗੱਲ ਵੀ ਕੀਤੀ ਹੈਗੀ। ਤੇ ਜਦੋਂ ਗੱਲ ਕਰਨ ਦੇ ਬਾਵਜੂਦ ਮੈਂ ਉਹਨਾਂ ਨਾਲ ਇਹ ਵੀ ਗੱਲ ਕੀਤੀ ਹੈ ਵੀ ਤੁਸੀਂ ਸਾਨੂੰ ਦੱਸੋ ਕਿੱਦਾਂ ਹੈਲਪ ਕਰੋਗੇ, ਠੀਕ ਹੈ। ਤੇ ਉਹ ਕਹਿੰਦੇ ਵੀ ਅਸੀਂ ਤੁਹਾਡਾ ਡਾਟਾ ਕਲੈਕਟ ਕਰਕੇ ਅੱਗੇ ਆਪਣਾ ਸੈਂਟਰਲ ਅਫੇਅਰ ਮਿਨਿਸਟਰ ਆਪਾਂ ਉੱਥੇ ਭੇਜਾਂਗੇ, ਵੀ ਅੰਬੈਸੀ ਦੇ ਵਿੱਚ ਜਾਏਗਾ, ਫਿਰ ਵੀ ਜਿਹੜੇ ਜਿਹੜੇ ਬੱਚੇ ਉੱਥੇ ਫਸੇ ਆ ਤੇ ਉਹਨਾਂ ਨੂੰ ਉਹ ਕਵਰ ਅਪ ਕਰਨਗੇ। ਇਹ ਗੱਲ ਹੋਈ ਸੀਗੀ। ਤੇ ਉਸ ਤੋਂ ਬਾਅਦ ਹੁਣ ਜਿੱਦਾਂ ਕਿ ਸਾਡੇ ਪਿੰਡ ਦੇ ਐਮਐਲਏ ਨੇ ਐਨ ਕੇ ਸ਼ਰਮਾ ਜੀ, ਠੀਕ ਹੈ, ਉਹਨਾਂ ਕੋਲ ਵੀ ਗਏ ਤੇ ਉਹਨਾਂ ਨਾਲ ਖੁਦ ਵੀ ਸਪੋਰਟ ਕੀਤੀ ਹੈ ਤੇ ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਸਾਡੇ ਕੋਲ ਉਹਨਾਂ ਨੂੰ ਅਸੀਂ ਜਾ ਕੇ ਉਹਨਾਂ ਨੂੰ ਡਾਟਾ ਦਿੱਤਾ ਸਾਰਾ, ਜੋ ਵੀ ਉਹਦੇ ਕੀਵ ਦੇ ਡਾਕੂਮੈਂਟ ਸੀਗੇ, ਯੂਨੀਵਰਸਿਟੀ ਦਾ ਐਡਰੈਸ ਵਗੈਰਾ, ਨੰਬਰ, ਕੰਟੈਕਟ ਨੰਬਰ, ਤੇ ਉਹਨਾਂ ਨੇ ਅੱਗੇ ਡੀਸੀ ਆਫਿਸ ਭੇਜਿਆ ਵੀ ਹੈ। ਉਸ ਤੋਂ ਬਾਅਦ ਜਦੋਂ ਡੀਸੀ ਆਫਿਸ ਤੋਂ ਮੈਨੂੰ ਕੱਲ੍ਹ ਦੇ ਫੋਨ ਆ ਵੀ ਰਹੇ ਨੇ, ਅੱਜ ਵੀ ਫੋਨ ਆਇਆ ਡੀਐਸਪੀ ਰੀਡਰ ਦਾ, ਤੇ ਉਲਟਾ ਉਹ ਤਾਂ ਮੈਨੂੰ ਹੀ ਪੁੱਛ ਰਹੇ ਨੇ ਵੀ ਤੁਹਾਡੇ ਕੋਲ ਕੋਈ ਕਾਲ ਆਈ ਉਹਨਾਂ ਦੀ, ਵੀ ਕੋਈ ਵੀ ਅਪਡੇਟ ਹੁੰਦਾ ਸਾਨੂੰ ਅਪਡੇਟ ਦਿੰਦਾ ਹੈ। ਮੇਰੀ ਤਾਂ ਸਿਰਫ ਸਾਡੀ ਸਰਕਾਰ ਨੂੰ ਇਹੀ ਰਿਕੁਐਸਟ ਹੈਗੀ ਵੀ ਤੁਸੀਂ, ਸਰਕਾਰ ਕਰ ਵੀ ਸਕਦੀ ਹੈ ਵੀ ਸੈਂਟਰ ਗਵਰਨਮੈਂਟ ਨੂੰ ਸਿੱਧੀ ਅਸੀਂ ਇਹੀ ਰਿਕੁਐਸਟ ਕਰ ਸਕਦੇ ਹੈਗੇ ਵੀ ਤੁਸੀਂ ਜਿਹੜੇ ਨੇਬਰ ਲੱਗਦੇ ਕੰਟਰੀਜ਼ ਨੇ, ਜਾਂ ਪੋਲੈਂਡ ਹੋ ਗਿਆ, ਹੰਗਰੀ ਹੋ ਗਿਆ, ਉਹਨਾਂ ਨਾਲ ਗੱਲਬਾਤ ਕਰਨ ਤਾਂ ਜੋ ਕਿ ਬਾਰਡਰ 'ਤੇ ਨੇਗੇ ਬੱਚੇ, ਕਿਉਂਕਿ ਉੱਥੇ ਜਿਹੜੇ ਬੱਚੇ ਖੜ੍ਹੇ ਨੇ ਬਾਰਡਰ 'ਤੇ, ਠੀਕ ਹੈ, ਉੱਥੇ ਦੇਖੋ ਮਾਈਨਸ ਦੇ ਵਿੱਚ ਤਾਂ ਟੈਂਪਰੇਚਰ ਹੈਗਾ, ਮਾਈਨਸ ਦੇ ਵਿੱਚ ਟੈਂਪਰੇਚਰ ਆ ਤਾਂ ਕੋਈ ਸ਼ੈਲਟਰ ਵੀ ਨਹੀਂ।
ਤੁਸੀਂ, ਤੁਹਾਡੇ ਬ੍ਰਦਰ ਨੇ ਛੋਟੇ, ਤੁਸੀਂ ਗੱਲਬਾਤ ਕੀਤੀ, ਖਾਣ ਪੀਣ ਦਾ ਕੀ ਇੰਤਜ਼ਾਮ ਹੈ ਉੱਥੇ ਉਹਨਾਂ ਕੋਲ?
ਖਾਣ ਪੀਣ ਦਾ ਹੀ ਦੇਖੋ, ਉਹ ਕਹਿੰਦੇ ਵੀ ਜਦੋਂ ਉਹ ਪੈਦਲ ਆਏ ਸੀਗੇ, ਠੀਕ ਹੈ, ਪੈਦਲ ਆ ਰਹੇ ਸੀ ਪਿਛਲੇ 2 ਦਿਨ ਤੋਂ, ਉਸ ਟਾਈਮ ਜਿਹੜੇ ਨੇੜਲੇ ਪਿੰਡ ਸੀਗੇ ਉਹਨਾਂ ਨੇ ਹੈਲਪ ਕੀਤੀ ਹੈਗੀ, ਜਿੱਦਾਂ ਬਿਸਕਿਟ ਵਗੈਰਾ, ਚਾਹ ਵਗੈਰਾ ਦਿੰਦੇ ਸੀ, ਹੋਰ ਜ਼ਿਆਦਾ ਕੁਝ ਨਹੀਂ ਹੈਗਾ। ਕਹਿ ਰਹੇ ਵੀ ਰੋਟੀ ਖਾਧੇ ਨੂੰ ਤਾਂ ਸਾਨੂੰ 4-5 ਦਿਨ ਹੋ ਗਏ, ਕਹਿੰਦੇ ਰੋਟੀ ਤਾਂ ਆਪਾਂ ਨੇ
ਰੋਟੀ ਤਾਂ ਦੇਖੀ ਹੀ ਨਹੀਂ ਹੈਗੀ, ਰੋਟੀ ਤਾਂ ਦੇਖੀ ਨਹੀਂ।
ਤੇ ਪੋਲੈਂਡ ਦੇ ਬਾਰਡਰ 'ਤੇ ਪਹੁੰਚਣ ਕਿ ਐਂਟਰੀ ਅੱਗੇ ਮਿਲਣ ਦੀ ਆਸ ਹੋ ਰਹੀ ਹੈ, ਕੋਈ ਗੱਲਬਾਤ ਹੋਈ ਹੈ ਕਿਸੇ ਨਾਲ?
ਦੇਖੀ ਨਹੀਂ ਹੈਗੀ। ਹਾਂ, ਅੱਜ ਮੇਰੀ ਉਹਨਾਂ ਨਾਲ ਮੈਸੇਜ 'ਤੇ ਗੱਲ ਹੋਈ ਸੀ। ਉਹਦੇ ਜਿਹੜੇ ਨਾਲ ਫਰੈਂਡਸ ਨੇ, ਗਰੁੱਪ ਹੈ, ਮੇਰੇ ਕੋਲ ਸਾਰਿਆਂ ਦੇ ਕੰਟੈਕਟ ਨੰਬਰ ਨੇ, ਮੈਂ ਸਾਰਿਆਂ ਨੂੰ ਮੈਸੇਜ ਕਰਤਾ ਸੀਗਾ, ਠੀਕ ਹੈ। ਜਿਹੜਾ ਵੀ ਔਨਲਾਈਨ ਹੁੰਦਾ ਫਿਰ ਉਹਨਾਂ ਰਿਵਰਟ ਕਰ ਦਿੰਦਾ ਗਾ ਉਹ ਵੀ ਅਸੀਂ ਆਪਣਾ ਬਾਰਡਰ ਦੇ ਉੱਪਰ ਆਂਗੇ, ਬਟ ਹਲੇ ਤੱਕ ਮਤਲਬ ਵੀ ਰਸ਼ ਇੰਨਾ ਗਾ ਜਾਣ ਲਈ, ਮਤਲਬ ਬੱਚੇ ਜਾ ਨਹੀਂ ਪਾ ਰਹੇ ਹੈਗੇ, ਉਹ ਵੀ ਹੌਲੀ ਹੌਲੀ ਕੱਢ ਰਹੇ ਨੇ ਅੱਗੇ, ਕਿਉਂਕਿ ਪੂਰੀ ਉਹਦੇ ਨਾਲ ਕਰ ਰਹੇ ਨੇ।
ਕਿੰਨੇ ਕੁ ਬੱਚਿਆਂ ਨੂੰ ਰੋਜ਼ ਕੱਢਦੇ ਆ ਉਹ?
ਉਹ ਹਲੇ ਕੋਈ ਇਹਦਾ ਆਈਡੀਆ ਨਹੀਂ ਹੈਗਾ, ਉਹਨਾਂ ਨੇ ਦੱਸਿਆ ਨਹੀਂ ਹੈਗਾ, ਕਿਉਂਕਿ ਇੰਨੀ ਗੱਲ ਵੀ ਨਹੀਂ ਹੋਈ ਹੈਗੀ ਸਾਡੇ ਨਾਲ ਉਹਨਾਂ ਨੇ।
ਹੂੰ ਹੂੰ।
ਬਟ
ਜਿੱਦਾਂ ਆਮ ਤੌਰ 'ਤੇ ਮੀਡੀਆ 'ਚ ਗੱਲ ਉੱਡਦੀ ਹੈ ਕਿ ਨਿਊਕਲੀਅਰ ਵਾਰ ਲੱਗਣ ਦਾ ਕੋਈ ਅਸਾਰ ਹੈਗਾ, ਉਹਦੇ ਨਾਲ ਵੀ ਤੁਹਾਡੀ ਟੈਨਸ਼ਨ ਵੱਧਦੀ ਹੋਊਗੀ ਫਿਰ।
ਬਿਲਕੁਲ ਵੱਧਦੀ ਹੈ ਜੀ, ਬੱਚੇ ਡਰਦੇ ਹੈਗੇ। ਤੇ ਜਦੋਂ ਨਿਊਕਲੀਅਰ ਆਪ ਨੂੰ ਪਤਾ ਹੀ ਹੈ ਨਿਊਕਲੀਅਰ ਕੀ ਚੀਜ਼ ਹੈਗੀ, ਮਤਲਬ ਉਹਦੇ ਨਾਲ ਕੀ ਹੈ ਕਿ ਬੱਚਿਆਂ ਦੇ ਦਿਮਾਗ 'ਤੇ ਬਹੁਤ ਅਸਰ ਪੈਂਦਾ ਹੈਗਾ। ਉੱਥੇ ਬੱਚੇ ਡਰੇ ਵੀ ਹੋਏ ਨੇਗੇ ਕੁਝ ਕਾਫੀ ਜ਼ਿਆਦਾ, ਬਟ ਉਹ ਫਿਰ
ਕੀ ਕੀ ਚਾਹੁੰਦੇ ਹੋ ਤੁਸੀਂ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਡੀ ਸਰਕਾਰ ਅੱਗੇ ਇਹੀ ਰਿਕੁਐਸਟ ਹੈਗੀ ਵੀ ਜਿੱਦਾਂ ਕਿ ਹੁਣ ਸਾਡੀ ਸਰਕਾਰ, ਮੋਦੀ ਸਰਕਾਰ, ਸੈਂਟਰ ਗਵਰਨਮੈਂਟ ਨੂੰ ਇਹੀ ਰਿਕੁਐਸਟ ਹੈਗੀ ਵੀ ਜਾ ਕੇ ਖੁਦ ਉਹ ਜਿਹੜੇ ਨੇਬਰ ਲੱਗਦੇ ਕੰਟਰੀਜ਼ ਨੇਗੀਆਂ, ਉਹਨਾਂ ਦੀ ਸਰਕਾਰ ਨਾਲ ਗੱਲ ਕਰੇ ਵੀ ਜਿਹੜੇ ਨੇ ਬਾਰਡਰ ਦੇ ਉੱਪਰ ਬੱਚੇ ਜਾਂ ਇੰਡੀਅਨ ਸਟੂਡੈਂਟ ਜਾਂ ਹੋਰ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਜਾਂ ਯੂਕਰੇਨੀਅਨ ਨੇ, ਉਹਨਾਂ ਨੂੰ ਕਵਰ ਅਪ ਕਰਨ, ਉਹਨਾਂ ਨੂੰ ਆਪਣੀ ਕੰਟਰੀ ਬੁਲਾਉਣ, ਉਹ ਚਾਹੇ ਕੁਛ ਟੈਂਪਰੇਰੀ ਟਾਈਮ ਲਈ ਬੁਲਾਉਣ। ਇੰਨੀ ਹੈਲਪ ਕਰਨ ਦੀ ਮੰਗ ਕਰਦੇ ਹਾਂ ਅਸੀਂ ਸਰਕਾਰ ਤੋਂ।